ਸ੍ਰੀ ਨੱਪ ਕੇ ਤੇ ਚੁੱਲ੍ਹੇ ਦੇ ਉੱਤੇ ਚਾੜ ਵੱਲਿਆ। ਆਓ ਤੇਰੀ ਉਮਰ ਨਿਆਣੀ, ਮਾੜਾ ਸੀ ਵੀ ਨਹੀਂ।
ਤੁਹਾਨੂੰ ਸਾਰਿਆਂ ਨੂੰ, ਮੈਂ ਤੁਹਾਡਾ ਵਿਸ਼ਾਲ ਕੈਰੋਂ ਵਾਲਾ। ਅੱਜ ਅਸੀਂ ਆਏ ਹਾਂ ਜੀ chohla sahib ਤੇ ਸੁਖਮਨ ਭਲਵਾਨ ਦੇ ਪਿੰਡ, ਤੇ ਅੱਜ ਮੈਚ ਖੇਡਣ ਆਏ ਭਲਵਾਨ ਹੋਣੀ।
ਮੈਂ ਕਿਹਾ ਮਜ਼ਾ ਵਾ ਹੋਣਾ।
ਹੂੰ, ਸਹੀ ਗੱਲ।
ਕੋਈ ਆਇਆ ਤਾਂ ਨਹੀਂ ਮੈਂ ਵਿੱਚ ਇੱਕ?
ਤੂੰ ਕਿਹੜਾ ਭਰਾ ਗਲਤ ਕੀਤਾ?
ਨਹੀਂ ਨਹੀਂ, ਮੈਂ ਕਿਹਾ ਵੀਰ ਦੀ ਵੀਡੀਓ ਨਾ ਖਰਾਬ ਕਰਤੀ ਕੋਈ।
ਉਹ ਨਹੀਂ ਹੁੰਦੀ, ਪਾਣੀ ਕੱਟ ਲਾਂਗੇ।
ਰੀਲ ਬਣਵਾ ਭਲਵਾਨ ਦੇ ਨਾਲ।
ਹੈਂ, ਤੂੰ ਉਹਨੂੰ ਕਹੂੰਗਾ ਆ ਵੀਰ ਨੂੰ ਕਹੂੰਗਾ ਇਹਨੂੰ ਪਰਲੇ ਨੂੰ।
ਹਾਂ। ਕਿਹਨੂੰ?
ਆ ਗਏ।
ਕਹਿ ਦੇ ਭਲਵਾਨ ਨੂੰ।
ਉਹ ਤੂੰ ਬਣਾਉਣੀ ਆ?
ਆਹੋ ਤੇ।
ਹੁਣੇ ਬਣਵਾ ਲੈਂਦੇ ਆ। ਇੱਕੋ ਵਾਰ ਹੋਇਆ। ਫਿਰ ਕੋਚ ਸਾਹਿਬ ਨੂੰ ਹਾਲੇ ਅਟੈਕ ਕਰਦੀ।
ਹੈਂ?
ਉਹਨੂੰ ਕਹਿਣ ਦੇ ਵੀਰ ਨੂੰ।
ਚੁਕਵਾ ਦੂੰਗਾ।
ਹੈਂ?
ਮੈਂ ਕਰ ਦੂੰਗਾ ਟੈਗ, ਚੁੱਕ ਦੂੰਗਾ। ਚੁੱਕ ਚੁਕਵਾ ਦੂੰਗਾ ਤੂੰ।
ਆ ਕੋਚ ਸਾਹਿਬ ਨੂੰ ਕਰਦੀ। ਹੂੰ।
ਫੋਨ ਲਾ ਦਾਂਗੇ ਅਸੀਂ ਤੈਨੂੰ।
ਕੋਚ ਸਾਹਿਬ ਨੂੰ ਕਹਿ ਦੀ ਉਸ ਵੇਲੇ।
ਤੂੰ ਵੀ ਕਹਿ ਦਿਆ ਕਰ।
ਆਪਾਂ ਹੁਣੇ ਕਹਿ ਹੁਣੇ ਅਟੈਕ ਕਰਦੇ।
ਹੁਣੇ ਚੁੱਕ ਲੂੰਗਾ ਫੋਨ ਤੇ ਤੇਰੇ ਤੋਂ ਤੇਰੇ ਤੋਂ ਸੱਚ ਤੇ।
ਹੁਣੇ ਚੁੱਕ। ਭਲਵਾਨ ਦੀ ਗੱਲ ਕਰਦਾ ਤੂੰ?
ਹੈਂ?
ਤੂੰ ਕਿਹੜੇ ਭਲਵਾਨ ਦੀ ਗੱਲ ਕਰਦਾ?
ਤੂੰ ਕਹਿੰਦਾ ਆਹ ਕੋਚ ਸਾਹਿਬ ਉਰਲੇ।
ਆਹ ਉਰਲੇ ਆ।
ਆਹੋ ਤੇ ਹੋਰ ਮੈਂ ਉਹਨਾਂ ਦੀ ਗੱਲ ਕਰਨ ਡਿਆ, ਹੋਰ ਮੱਖੀ ਭਲਵਾਨ ਦੀ। ਆਹੋ ਤੂੰ ਵੀ ਐ।
ਆਏ ਆ ਕਬੱਡੀ ਇੱਕ ਸੌ ਸੱਤ ਵਾਲੇ ਹਨਾ। ਹੂੰ ਹੂੰ ਇਹ ਵੀ ਵੀਰ ਬਹੁਤ ਮਿਹਨਤ ਕਰਦੇ ਆ ਇਹ। ਹੁਣ ਪੇ ਚੱਲਦਾ ਟੌਪ ਤੇ ਫਿਰ। ਹੂੰ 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 ਹੁਣ ਆ ਭਲਵਾਨ ਦੀ ਮਿਹਨਤ ਵੇਖਣ ਆਏ ਆ ਵੀਰ ਹੋਣੀ।
ਓਕੇ ਰਿਪੋਰਟ ਆ ਪੂਰਾ।
ਸਵਾ ਘੰਟਾ ਇਹ ਤੇ ਫਿਰ ਸ਼ਾਮ ਨੂੰ ਆਪਣਾ ਫਿਰ ਮੈਂ ਖਾਂਦਾ ਪੀਂਦਾ ਸੁਰ ਜਾਣਾ। ਉਹ ਕੈਮਰੇ ਵਾਲੇ ਹੁੰਦੇ, ਉਹ ਆਇਆ ਉੱਧਰ ਆਇਆ ਕੈਮਰੇ ਵਾਲੇ। ਗਰਮੀ 'ਚ ਇੰਨਾ ਹੀ ਬੜਾ ਭਰਾਵਾ, ਸੇਕ ਉਰਾ ਨਿਕਲਦਾ ਮੁੜ ਕੇ।
ਸਹੀ। ਹੂੰ।
ਆ ਕਿੰਨਾ ਕੁ ਲੱਗੇ ਕਿਤੇ ਆਪਾਂ ਹੱਥ ਮਾਰਿਆ ਤੂੰ?
ਹੂੰ ਹੱਥ।
ਤੈਨੂੰ ਦੱਸਣ ਦਾ ਹਫਤਾ ਹੋ ਗਿਆ, ਇੰਨੀ ਬਾਹਮੀ ਉਹ ਨਹੀਂ ਮੁੱਕਣ ਦੀ।
ਹੂੰ। ਹੂੰ ਹੂੰ
ਰਗੜ ਬੱਲ ਰਗੜ
ਹੂੰ ਮਿਹਨਤ ਵੀ ਆ। ਓਕੇ ਯਾਰ ਬਟਾ ਫਿਰ।
ਕਿ ਮੈਂ ਨਾ
ਹੂੰ ਹੂੰ।
ਸਿਰਾ। ਹੁਣ ਡੰਡ। ਨਾਲ। ਤੇਰੇ ਤੋਂ ਲੈ ਦੂਜਾ।
ਮੁੰਡੇ ਨੇ ਸਨੈਪਚੈਟ ਬਣਾ ਲਈ ਲਾਗੇ ਇੱਥੇ ਬੈਠੇ ਨੇ। ਮੁੰਡੇ ਨੇ ਸਨੈਪਚੈਟ ਬਣਾ ਲਈ ਲਾਗੇ ਬੈਠੇ ਨੇ।
ਨਾਲ ਦੀ ਨੂੰ ਕਹਿੰਦਾ ਮੇਰੇ ਭਲਵਾਨਾਂ ਨਾਲ ਬਣਦੀ।
ਹੂੰ।
ਮੈਂ ਨਾਲ ਦੀ ਨੂੰ ਕਹਿੰਦਾ ਭਲਵਾਨਾਂ ਨਾਲ ਬਣਦੀ। ਜਿੱਥੋਂ ਗੱਡੀ ਜਾ ਸਿੰਘ ਉਹਨੇ ਆਪ ਦੀ ਗੱਡੀ ਮਾਰਤੀ ਕਿਸੇ ਦੇ ਬੂਹੇ 'ਚ।
ਆਨਾ ਦੋ ਚਾਰ ਦਿਨ ਬਾਅਦ ਪੁੱਛਣਗੇ ਤਾਂ ਬੇਇੱਜ਼ਤੀ ਹੁੰਦੀ ਆਂਦਾ ਮੈਂ।
ਕਹਿੰਦਾ ਮੇਰੇ ਖਲੋਤੇ ਹੀ ਮਾਰਤੀ ਉਹਨੇ। ਆਹ ਸਪੀਕਰ ਫੜ।
ਆ ਰਹੇ ਆ, ਦੇਖੀ ਚੱਲਿਓ ਬਣਦਾ ਕੀ ਹੈ।
ਲੈ ਵੀਰ। ਹੂੰ। ਓਹੋ ਹੋ, ਹਾਂ ਆ ਗਿਆ ਈ।
ਇੱਕ ਵਾਰੀ ਤਾੜੀ ਤਾਂ ਬਣਦੀ ਹੈ। ਲੈ ਵੀ ਰੇਸ਼ਮਾ, ਰੇਸ਼ਮ ਕਹਿੰਦੇ ਚੰਬੇ ਵਾਲਾ ਨੌਜਵਾਨ ਗਰਾਊਂਡ ਦੇ ਵਿੱਚ ਆਇਆ। ਦੁਆਵਾਂ ਨੇ। ਰੇਸ਼ਮ ਕਿੱਥੋਂ ਉੱਡਣਾ ਤੇ ਕਿੱਥੇ ਉਤਰਨਾ ਨੌਜਵਾਨ? ਇਸ਼ਾਰਾ ਕਰਦੇ, ਇਧਰੋਂ ਉੱਡਣਾ ਕਿ ਉਧਰੋਂ ਉੱਡਣਾ? ਅੰਮ੍ਰਿਤਸਰੋਂ ਉੱਡਣਾ ਹੈ ਤੇ ਫਿਰ ਉਧਰੋਂ ਮੈਨੂੰ ਲੱਗਦਾ ਹਾਲੈਂਡ ਨੂੰ ਨੀਦਰਲੈਂਡ ਵੀ ਕਹਿੰਦੇ ਆ। ਆਮਸਟਰਡਮ ਦਾ ਕਹਿੰਦੇ ਜਿਹੜਾ ਏਅਰਪੋਰਟ ਹੈ, ਉੱਥੇ ਜਾ ਕੇ ਕਹਿੰਦੇ। ਤੇ ਮੈਨੂੰ ਲੱਗਦਾ ਦੋ ਢਾਈ ਘੰਟਿਆਂ ਦੀ ਸਟੇ ਜਿਹੜੀ ਮੇਰੀ ਤੇ ਦੋ ਵਾਰੀ ਫਿਨਲੈਂਡ ਹੀ ਹੋਈ ਹੈ।
ਰੇਸ਼ਮ।
ਰਹਿੰਦੇ ਇੱਕ ਇੱਕ ਪਲੇਅਰ ਹੀ ਰਹਿ ਗਿਆ, ਟੀਮ ਹੀ ਪਈ ਆ ਹਲੇ ਇੱਕ। ਪਤੰਦਰਾਂ ਨੇ ਇਹਨਾਂ ਨੂੰ ਵੀ ਹਿਸਾਬ ਜਿਹਾ ਆ ਗਿਆ, ਮੈਨੂੰ ਲੱਗਦਾ ਵੀ ਅੱਖਾਂ ਗਈਆਂ ਇਹਨਾਂ ਦੀਆਂ। ਗੁਰਦਾਸਪੁਰ ਲਾਇਨਸ ਦੀ ਟੀਮ ਦੇ ਪਲੇਅਰ ਮੈਨੂੰ ਲੱਗਦਾ ਗਰਾਊਂਡ 'ਚ ਨਹੀਂ ਆਏ
ਭੱਜਿਆ ਨਹੀਂ ਜਾਂਦਾ ਯਾਰ ਇਹ ਪੈਰ।
ਤੇ ਪਹਿਲਾਂ ਹੀ ਉੱਥੇ ਟਾਈਮ ਘੱਟ ਲੱਗੂਗਾ। ਮੈਂ ਬੇਨਤੀ ਕਰਦਾ ਜਲਦੀ ਤੋਂ ਜਲਦੀ ਰਹਿੰਦੇ ਪਲੇਅਰ ਗਰਾਊਂਡ 'ਚ ਆ ਜਾਣ। ਗਿਆਰਾਂ ਬਾਰਾਂ ਤੋਂ ਮੈਨੂੰ ਲੱਗਦਾ ਮੈਂ ਜਿਹੜੀ ਇਹ ਸ਼ੁਰੂਆਤ ਕੀਤੀ ਸੀ, ਤੁਹਾਡਾ ਟੂਰ ਸ਼ੁਰੂ ਹੋਇਆ, ਉੱਥੋਂ ਲੈ ਕੇ ਤੁਹਾਡੀਆਂ ਦੁਆਵਾਂ ਦੇ ਨਾਲ ਇੱਥੋਂ ਤੱਕ ਆ ਗਏ ਹੈ। ਪਰ ਆਪਾਂ ਵੀ ਅੱਜ ਵੀ ਉਹੀ ਨੰਬਰ ਹੈ ਕਿ ਨੀਤਾਂ ਸ਼ੁੱਧ ਨੋਟਾਂ ਉੱਤੇ ਆਪਾਂ ਕਿਰਦਾਰ ਨਹੀਂ ਬਦਲੇ। ਅੱਜ ਵੀ ਆ ਉਹੀ ਬੱਲਿਆ, ਨੰਬਰ ਤੇ ਯਾਰ ਨਹੀਂ ਬਦਲੇ। ਅੱਜ ਵੀ ਹੈ ਉਹੀ ਬੱਲਿਆ, ਨੰਬਰ ਤੇ ਯਾਰ ਨਹੀਂ ਬਦਲੇ। ਆਹ ਫਿਰਦਾ ਮੱਖੀ ਕਲਾਂ ਵਾਲਾ ਨੌਜਵਾਨ ਕਹਿੰਦੇ ਗਰਾਊਂਡ ਦੇ ਵਿੱਚ। ਪਾਸਪੋਰਟ ਦੇ ਨਾਂ ਇਹਦਾ ਜੱਗਮੋਹਨ ਸਿੰਘ ਸੰਧੂ ਹੈ, ਪਰ ਲੋਕੀ ਪਿਆਰ ਨਾਲ ਮੱਖਣ ਮੱਖਣ ਕਹਿੰਦੇ ਆ। ਮੱਖੀ ਕਲਾਂ ਵਾਲਾ ਨੌਜਵਾਨ ਗਰਾਊਂਡ ਦੇ ਵਿੱਚ ਹੈ। ਮੱਖੀ ਕਲਾਂ ਵਾਲੇ ਦੀ ਬਦੌਲਤ ਮੈਂ ਪਹਿਲੀ ਵਾਰੀ ਦੁਬਈ ਗਿਆ ਸਾਂ। ਮੈਨੂੰ ਅੱਜ ਵੀ ਉਹ ਟਾਈਮ ਚੇਤੇ ਹੈ। ਮੈਲਬਰਨ ਦੇ ਵਿੱਚ ਅਸੀਂ ਇਕੱਠੇ ਬੈਠੇ ਇੱਕ ਘਰੇ। ਮੱਖੀ ਕਲਾਂ ਵਾਲੇ ਨੂੰ ਆਖਿਆ ਵੀ ਮੈਂ ਮਲੇਸ਼ੀਆ ਦੇ ਟਵਿਨ ਟਾਵਰ ਵੀ ਦੇਖ ਲਿਆ, ਮੈਂ ਟੋਰਾਂਟੋ ਦਾ ਸੀਐਨ ਟਾਵਰ ਵੀ ਦੇਖ ਲਿਆ, ਮੈਂ ਓਪੇਰਾ ਹਾਊਸ ਵੀ ਦੇਖ ਲਿਆ, ਮੈਂ ਮੈਲਬਰਨ ਦਾ ਯੂਰੇਕਾ ਟਾਵਰ ਵੀ ਦੇਖ ਲਿਆ, ਮੱਖੀ ਕਲਾਂ ਵਾਲਿਆ ਹੁਣ ਬੁਰਜ ਖਲੀਫਾ ਦੇਖਣ ਨੂੰ ਜੀ ਕਰਦਾ ਹੈ। ਇਹਨੇ ਝੱਟ ਅਮਰਜੀਤ ਉਹਨਾਂ ਨੂੰ ਫੋਨ ਕੀਤਾ ਤੇ ਚੌਥੇ ਪੰਜਵੇਂ ਦਿਨ ਵੀਜ਼ਾ ਆ ਗਿਆ, ਉੱਥੋਂ ਸਿੱਧੇ ਦੁਬਈ ਚਲੇ ਗਏ ਤੇ ਮੈਂ ਮੱਖੀ ਕਲਾਂ ਵਾਲੇ ਮੱਖਣ ਕਰਕੇ ਬੁਰਜ ਖਲੀਫਾ ਬਹੁਤ ਨੇੜਿਓਂ ਦੇਖਿਆ। ਮੈਂ ਦਿਲੋਂ ਧੰਨਵਾਦ ਕਰਾਂਗੇ ਦਾ ਅਹਿਸਾਨ ਹੈ ਮੇਰੀ ਜ਼ਿੰਦਗੀ ਦੇ ਉੱਪਰ, ਕਿਉਂਕਿ ਜੇ ਆਪਾਂ ਉਹ ਇਨਸਾਨ ਅਹਿਸਾਨ ਭੁੱਲਾਂਗੇ ਤੇ ਰੱਬ ਦੇ ਘਰ ਕਿਤੇ ਵੀ ਢੋਈ ਨਹੀਂ ਮਿਲਦੀ। ਉਹ ਕਾਹਦਾ ਬੰਦਾ ਜੋ ਅਹਿਸਾਨ ਅਹਿਸਾਨ ਭੁੱਲਦਾ। ਮੈਂ ਬੇਨਤੀ ਕਰਦਾ ਰਹਿੰਦੇ ਪਲੇਅਰ ਗਰਾਊਂਡ ਦੇ ਵਿੱਚ ਜਲਦੀ ਆ ਜਾਣ। ਸਾਰੇ ਭਰਾ ਤਾੜੀਆਂ ਮਾਰਨਗੇ। ਕਿ ਮੈਂ ਬੇਨਤੀ ਕਰਦਾ ਦਇਆ ਸਿੰਘ ਜੀ ਆਓ, ਆਪਾਂ ਸਾਰੇ ਸੱਜਣਾ ਮਿੱਤਰਾਂ ਨੂੰ ਨਾਲ ਲੈ ਕੇ, ਤੇ ਨਾਲ ਮੈਂ ਬੇਨਤੀ ਕਰਦਾ ਜਿਹੜੀ
ਭਰਾ ਦਾ ਤਹਿ ਦਿਲੋਂ ਧੰਨਵਾਦ, ਕੱਲ ਵੀਡੀਓ ਬਣਾ ਦਿੱਤੀ ਵੀਰ ਨੇ।
ਤੇ ਵੱਡੀ ਮਾਣ ਵਾਲੀ ਗੱਲ ਹੈ, ਪ੍ਰਿੰਸ ਆਸਟ੍ਰੇਲੀਆ ਗੋਲਡ ਕੋਸਟ ਦੇ ਵਿੱਚ ਰਹਿੰਦਾ ਵੱਡਾ ਵੀਰ ਹੈ ਪ੍ਰਿੰਸ, ਵੱਡੇ ਪਿਆਰ ਵੱਡੇ ਤੇ ਕਿੰਨੀ ਨਿਮਰਤਾ ਯਾਰ ਮੁੰਡਿਆਂ ਦੇ ਵਿੱਚ। ਸਲੂਟ ਹੈ, ਸਲਾਮ ਹੈ, ਪ੍ਰਮਾਤਮਾ ਇਹਨਾਂ ਵੀਰਾਂ ਨੂੰ ਚੜ੍ਹਦੀ ਕਲਾ ਵਿੱਚ ਰੱਖੇ ਕਰ ਰਹੇ ਇਹਨਾਂ ਪਲੇਅਰਾਂ ਦੇ ਨਾਲ। ਦਿਲੋਂ ਦੁਆਵਾਂ ਨੇ, ਪ੍ਰਮਾਤਮਾ ਹਰ ਇੱਕ ਵੀਰ ਨੂੰ ਚੜ੍ਹਦੀ ਕਲਾ ਵਿੱਚ ਰੱਖੇ, ਵਾਹਿਗੁਰੂ ਬਲ ਬਖਸ਼ੇ ਇਹਨਾਂ ਨੂੰ ਹੋਰ, ਵਾਹਿਗੁਰੂ ਇਹਨਾਂ ਨੂੰ ਹੋਰ ਤਰੱਕੀਆਂ ਦੇਵੇ। ਆ ਜਿਹੜਾ ਸਮਾਂ ਹੈ ਇਹ ਕਹਿੰਦੇ ਨੇ ਵੀ ਕਰੋੜਾਂ ਰੁਪਈਆ ਦੇ ਕੇ ਵੀ ਕਿਤੋਂ ਖਰੀਦਿਆ ਨਹੀਂ ਜਾ ਸਕਦਾ। ਹੱਥਾਂ ਨਾਲ ਹੱਥ ਮਿਲ ਰਹੇ ਨੇ, ਗਲਵੱਕੜੀਆਂ ਪੈ ਰਹੀਆਂ ਨੇ। ਇੱਕ ਤਸਵੀਰ ਹੋਵੇਗੀ। ਇਹ ਕਹਿੰਦੇ ਜਿਹੜੀ ਹਾਕੀ ਦੀ ਟੀਮ ਹੈ, ਜਿਹੜੀ ਕਬੱਡੀ ਦੀ ਟੀਮ ਹੈ, ਇੱਕ ਕਹਿੰਦੇ ਰੀਅਲ ਗੇਮ ਹੈ, ਇਹ ਰਿਐਲਿਟੀ ਹੈ, ਇਹ ਕਿਸੇ ਫਿਲਮ ਦੀ ਡੰਮੀ ਨਹੀਂ, ਇਹ ਰਿਐਲਿਟੀ ਹੈ, ਰੀਅਲ ਹੈ। ਜੋ ਕੁਝ ਵੀ ਗਰਾਊਂਡ ਦੇ ਵਿੱਚ ਹੈ, ਇਹ ਫਿਲਮਾਂ ਦੀਆਂ ਡੰਮੀਆਂ ਨਹੀਂ, ਇਹ ਕਹਿੰਦੇ ਜੋ ਹੈ ਇਹ ਰੀਅਲ ਹੈ, ਇਹ ਆਰਗੈਨਿਕ ਹੈ। ਸਾਡੀਆਂ ਦੁਆਵਾਂ ਨੇ। ਹੁਣ ਇੱਕ ਤਸਵੀਰ ਜੀ ਨੇ ਦੋਤਰਾ ਸਾਹਿਬ ਨੇ ਵੱਡਾ ਪਿਆਰ ਪ੍ਰਭਜੀਤ ਵੱਲੋਂ, ਮੈਂ ਦਿਲੋਂ ਧੰਨਵਾਦ ਕਰਦਾ। ਪਾਉਣ ਦੇ ਲਈ ਨੌਜਵਾਨ ਕਹਿੰਦੇ ਇਸ ਵੇਲੇ ਜਗਮੋਹਨ ਸਿੰਘ ਮੱਖੀ ਕਲਾਂ ਵਾਲਾ ਭੀਖੀ ਪਿੰਡ ਦੇ ਨੇੜੇ ਪਿੰਡੇ ਕਰਕੇ ਆਹ ਨੌਜਵਾਨ ਦਾ ਮੱਖੀ ਕਲਾਂ ਪਿੰਡ ਹੈ। ਆਹ ਦੁਨੀਆ ਘੁੰਮੀ ਹੈ ਕਹਿੰਦੇ ਆਹ ਗੱਭਰੂ ਨੇ ਕਬੱਡੀ ਦੇ ਸਿਰ ਤੋਂ। ਇਹ ਕਹਿੰਦੇ ਜਗਮੋਹਨ ਸਿੰਘ ਮੱਖੀ ਕਲਾਂ ਵਾਲਾ ਪਲੇਅਰ ਵੀ ਕਹਿੰਦੇ ਚੋਟੀ ਦਾ, ਇਨਸਾਨ ਵੀ ਕਹਿੰਦੇ ਬਹੁਤ ਵਧੀਆ। ਲੋ ਮੱਖੀ ਕਲਾਂ ਵਾਲਾ ਨੌਜਵਾਨ, ਮੈਂ ਤਾਂ ਕਹਿੰਦਾ ਦੋ ਪਟਵਾਰੀ ਸੱਦ ਲਈਏ ਬਈ ਆਏ ਥੋੜਾ ਮੰਨਣਾ ਯਾਰ। ਆਏ ਤਾਂ ਉਹ ਕਹਿੰਦਾ ਸੀ ਮੇਰੀ ਦੋ ਲੱਖ ਦੀ ਲੀਡ ਹੋਣੀ। ਮਾਸਟਰ ਗੁਰਨਾਮ ਸਿੰਘ, ਮਾਸਟਰ ਦਲਵੀਰ ਸਿੰਘ ਜੀ ਦੇ ਸੋਹਣਿਆ ਆ ਪਹਿਲੀ ਕਬੱਡੀ ਕਹਿੰਦੇ ਪੰਜ ਸੌ ਦੀ ਹੈ। ਮੱਖੀ ਕਲਾਂ ਵਾਲਾ ਨੌਜਵਾਨ ਇਸ ਵੇਲੇ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ। ਉਧਰ ਪਿੰਕਾ ਸਾਡਾ ਵੱਡਾ ਵੀਰ ਕਹਿੰਦੇ ਆਸਟ੍ਰੇਲੀਆ ਤੋਂ ਆਇਆ ਹੋਇਆ, ਪਿੰਕੇ ਦੇ ਯਾਰਾਂ ਬੇਲੀਆਂ ਦਾ, ਪਿੰਕੇ ਦੇ ਭਰਾਵਾਂ ਦਾ, ਪਿੰਕੇ ਪਿੰਕੇ ਦਾ ਸੱਜਣਾ ਮਿੱਤਰਾਂ ਦਾ ਦਿਲ ਤੋਂ ਧੰਨਵਾਦ ਹੈ। ਆਓ ਸਾਹਮਣੇ, ਕਿਉਂਕਿ ਪ੍ਰਮਾਤਮਾ ਨੇ ਜੋ ਬਣਾਇਆ ਬੜਾ ਸੋਚ ਸਮਝ ਕੇ ਬਣਾਇਆ। ਪਰ ਉਧਰ ਕਹਿੰਦੇ ਇਸ ਵੇਲੇ ਮੱਖੀ ਕਲਾਂ ਵਾਲਾ ਪੰਜ ਸੌ ਲੱਗਾ ਹੋਇਆ, ਇਹ ਵੀ ਰੇਡ ਦੇ ਉੱਪਰ। ਆਓ ਸਾਹਮਣੇ ਮੱਖੀ ਕਲਾਂ ਵਾਲਾ।
ਅਗਲੀ ਕਬੱਡੀ ਪਾਉਣ ਦੇ ਲਈ ਫਿਰ ਕਹਿੰਦੇ ਤਿਆਰ ਬਰ ਤਿਆਰ ਹੋ ਮੇਰੇ ਮਿੱਤਰੋ। ਆਓ ਸਾਹਮਣੇ ਮੱਖੀ ਕਲਾਂ ਵਾਲਾ ਨੌਜਵਾਨ ਵਧਿਆ ਹੋਇਆ। ਆਓ ਚਾਰਾਂ ਦੇ ਵਿੱਚੋਂ ਦੇਖਾਂਗੇ ਵੀ ਕੌਣ ਨੰਬਰ ਜੋੜੂ ਆਪਣੀ ਟੀਮ ਲਈ। ਇੱਕ ਪਾਸੇ ਕਹਿੰਦੇ ਨੌਜਵਾਨ ਪਾਲਾ ਡੇਰੇ ਵਾਲਾ, ਏ ਕੀਤੀ ਹੋਈ ਟਰਾਈ, ਮੱਖੀ ਕਲਾਂ ਵਾਲਾ ਇੱਕ ਤਗੜਾ ਨੰਬਰ ਜੋੜ ਗਿਆ। ਆ ਕਹਿੰਦੇ ਬਿੱਲਾ ਜੌਲ ਹੈ ਜਿਹੜਾ ਸ਼ਾਹਪੁਰੇ ਵਾਲਾ ਨੌਜਵਾਨ, ਉਹ ਕਹਿੰਦੇ ਰਮਦਾਸ ਦੀ ਪਾਵਨ ਤੇ ਪਵਿੱਤਰ ਧਰਤੀ ਹੈ। ਲਓ ਕਹਿੰਦੇ ਧੂੜਾ ਨੌਜਵਾਨ ਸ਼ਾਹਪੁਰ ਵਾਲਾ, ਧੂੜਾ ਰਮਦਾਸ ਵਾਲਾ ਇਸ ਵੇਲੇ ਕਹਿੰਦੇ ਕਬੱਡੀ ਪਾ ਰਿਹਾ। ਅੰਮ੍ਰਿਤਾ ਕਹਿੰਦੇ ਕਰਬੂ ਆ ਪਿੰਡ ਹੈ। ਲਓ ਟਰਾਈ ਕੀਤੀ ਹੈ, ਇੱਕ ਵਾਰੀ ਪਾਸੇ ਹਟ ਜੇ ਫਿਰ ਭਾਵੇਂ ਪਿੱਛੇ ਜਿਹਨੂੰ ਆਪਾਂ ਸਵਿਫਟ ਕਹਾਂਗੇ ਤੇ ਫਿਰ ਵੀ ਕੋਈ ਅਤਕਥਨੀ ਨਹੀਂ ਹੋਵੇਗੀ। ਲਓ ਕਹਿੰਦੇ ਸਾਜਨ ਇਸ ਵੇਲੇ ਦੁਬਾਰਾ ਫਿਰ ਤਿਆਰ ਬਰ ਤਿਆਰ ਨੇ। ਹੁਣ ਚਾਰਾਂ ਦੇ ਵਿੱਚੋਂ ਦੇਖਾਂਗੇ ਵੀ ਕੌਣ ਬੱਲੇ ਬੱਲੇ ਕਰਵਾਵੇਗਾ। ਕਹਿੰਦਾ ਪੈਰ ਬਾਹਰਲੇ ਪਾਸੇ ਬਾਹਰ ਲੱਗ ਗਿਆ, ਕਿਉਂਕਿ ਪੈਰ ਦਾ ਬਾਹਰਲਾ ਪਾਸਾ ਬਾਹਰਲੇ ਪਾਸੇ ਲੱਗ ਗਿਆ, ਅੱਡੀ ਬਾਹਰਲੇ ਪਾਸੇ ਲੱਗੇਗੀ। ਲਓ ਮੱਖੀ ਕਲਾਂ ਵਾਲਾ ਇਸ ਵੇਲੇ ਲਓ ਹੁਣ ਕਹਿੰਦੇ ਪ੍ਰਭਜੀਤ ਉਹਨਾਂ ਨੇ ਕਹਿੰਦੇ ਪੰਜ ਸੌ ਪੁੱਜਦਾ ਕੀਤਾ ਹੈ ਇਸ ਨੌਜਵਾਨ ਦੇ ਲਈ। ਤੇ ਸਾਡਾ ਮੁੱਢ ਤੋਂ ਸੱਪ ਬਾਹਰ ਕੱਢ ਲਏ ਨੇ, ਪੂਛੋਂ ਫੜ ਖੁੱਡ ਚ ਸ੍ਰੀ ਨੱਪ ਕੇ ਤੇ ਚੁੱਲ੍ਹੇ ਦੇ ਉੱਤੇ ਚਾੜ ਵੱਲਿਆ। ਆਓ ਤੇਰੀ ਉਮਰ ਨਿਆਣੀ, ਮਾੜਾ ਅਸੀਂ ਵੀ ਨਹੀਂ ਕਰਦੇ ਸ਼ਿਕਾਰ ਬੱਲਿਆ। ਗਿਆਰਾਂ ਸੌ ਤਿੰਨ ਵੀ ਲੱਗਿਆ ਹੋਇਆ, ਇੱਕ ਪੈ ਗਈ ਹੈ। ਉੱਥੇ ਕਹਿੰਦੇ ਪੰਜਾਬ ਮੋਟਰ ਦੇ ਸੁੱਖੇ ਦਾ ਨਾਮ ਬਹੁਤ ਵੱਡਾ ਨਾਮ ਕਹਿੰਦੇ ਕਬੱਡੀ ਦੀ ਦੁਨੀਆ ਦੇ ਵਿੱਚ। ਉਹ ਕਹਿੰਦੇ ਯਾਰ ਨੇ ਯਾਰਾਂ ਦੇ ਪੰਜ ਪੰਜ ਹਜ਼ਾਰ ਡਾਲਰ, ਇਹ ਬਿਨ ਜਿਗਰੇ ਤੋਂ ਨਹੀਂ ਲੱਗਦਾ, ਇਹ ਬਿਨ ਦਿਲ ਤੋਂ ਨਹੀਂ ਲੱਗਦਾ। ਪਰ ਇਧਰ ਕਿਵੇਂ ਇਸ ਵੇਲੇ ਵੀ ਮੱਝਾਂ ਦੇ ਵੀ ਕਹਿੰਦੇ ਰੰਗ ਬਦਲੇ ਨੇ। ਉਹ ਦੱਸੋ ਬੱਚਿਆਂ ਨੂੰ ਇਤਿਹਾਸ ਵੱਡੇ ਨੇ, ਇਤਿਹਾਸ ਵੱਡੇ ਨੇ। ਉਹ ਦੱਸੋ ਬੱਚਿਆਂ ਨੂੰ ਇੱਧਰ ਕਮਾਲ ਹੋਈ ਜਾਂਦੀ ਹੈ ਹੁਣ। ਬਈ ਵਾਹ ਬਈ ਵਾਹ, ਪਤੰਦਰੋਂ ਇੰਨਾ ਤਾਂ ਕੰਗਣਾ ਨਹੀਂ ਪਿੱਟੀ ਉਹਤੇ ਯਾਰ। ਫੇਰ ਕਰੇ ਪਰਮਾਤਮਾ ਥੋੜਾ ਪਿਆਰ ਨਾਲ ਲਓ ਸੁਣੇ ਇੱਕ ਇੱਕ ਰੇਡ ਬਾਕੀ ਰਹਿ ਗਈ ਹੈ। ਮੈਨੂੰ ਲੱਗਦਾ ਵੀ ਇੱਕ ਕਿੱਡੀ ਕਰਮਾਂ ਵਾਲੀ ਖੇਡ ਹੈ। ਉਧਰ ਸਾਡੇ ਕਹਿੰਦੇ ਰੇਸ਼ਮ ਨੇ ਉੱਡ ਜਾਣਾ ਹੈ। ਰੇਸ਼ਮ ਦੇਖ ਕਬੱਡੀ ਨੇ ਕੀ ਕੁਝ ਦਿੱਤਾ, ਚੰਬੇ ਵਾਲਿਆ ਦੇਖ ਕਬੱਡੀ ਨੇ ਕੀ ਕੁਝ ਦਿੱਤਾ ਨੌਜਵਾਨ ਕਲਾਂ ਵਾਲੇ ਦਾ। ਆ ਆ ਸਵਾਦ ਕਬੱਡੀ ਦਾ ਮੈਚ।
ਉੱਥੇ ਰਹਿ ਮਹੀਨਾ ਤੇ ਉਹਨੇ ਤੈਨੂੰ ਉੱਦਾਂ ਹੀ ਸਹੀ ਕਰ ਦੇਣਾ। ਕਿੱਥੇ ਆਓ?
ਜਲੰਧਰ ਹੀ ਆ ਜਿਹੜਾ ਜਾਂਦਾ ਜਾਂਦਾ ਇਹ ਗੱਲ ਮੇਰੇ ਨਾਲ ਅੱਗੇ ਹੋਈ ਸੀਗੀ ਤੇ ਮੈਨੂੰ ਆਹ ਗੱਲ ਹੀ ਹੋਣੀ ਚਾਹੀਦੀ ਸੀ। ਸਹੀ ਗੱਲ ਹੋਣੀ ਕਰ
ਨਹੀਂ ਨਹੀਂ, ਮੈਂ ਚੱਲ ਜਾਣਾ ਅਮਰੀਕਾ ਨੂੰ, ਮੈਂ ਟਿਕਟ ਹੀ ਲੈਣੀ ਹੈ, ਵੀਜ਼ਾ ਤਾਂ ਹੈਗਾ।
ਮੈਂ ਕੈਨੇਡਾ ਵਾਲਾ।
ਕੈਨੇਡਾ ਵਾਲਾ ਹੋਣ ਵਾਲਾ ਉੱਥੇ ਆਜੂ ਕੋਈ ਨਾ, ਉਹਦਾ ਤੇ ਤੇ ਲੱਗ ਨਾ ਚੱਲ ਜੀ ਕਿਤੇ, ਉਹ ਬੜਾ ਗਰਮੀ ਉਹਦੇ ਲੱਗ ਨਾ ਚੱਲ ਜੀ।
ਉਧਰ ਜਾਂਦੇ ਜਾਂਦੇ ਉਧਰ ਚਲੋ ਓਕੇ।
ਉਹਨਾਂ ਦਾ ਭੈਣ ਚੋ ਚਾਹੀਦੇ। ਉਹ ਵੀ ਦੱਸ ਕਮਲੇ, ਅਸੀਂ ਕਮਲੇ ਥੋੜਾ ਆ।
ਭਲਵਾਨ
ਹਾਂ, ਸਹੀ ਹੈ।
ਭਲਵਾਨ ਜੀ
ਨੰਬਰ ਉਨੇ ਹੀ ਹੈ ਜਿੰਨੇ ਕਾਪੀ ਤੇ ਲਿਖੇ ਆ, ਪਰ ਲਿਖੇ ਕਿੰਨੇ ਉਹ ਬਾਅਦ ਚ ਦੱਸਾਂ। ਪ੍ਰਬੰਧਕ ਕਹਿੰਦੇ ਵੀ ਅਸੀਂ ਬਰਾਬਰ ਹੀ ਕਰ ਦਿੱਤਾ, ਕਿਉਂਕਿ ਟੀਮਾਂ ਇੱਕੋ ਜਿਹੀ ਹੈ।
ਆਲਾ ਵੀ ਚੈੱਕ ਕਰ ਲਾ। ਉਹ ਨੋਨਾ ਕਹਿੰਦਾ ਮੈਂ ਦਵਾਉਣਾ, ਨੋਨਾ ਕਹਿੰਦਾ ਮੈਂ ਦਵਾਉਣਾ।
ਉਹ ਜਾ ਲੈ ਗਿਆ ਨੂੰ ਨੂੰ ਕਹਿ ਗਿਆ ਆਖਰੀ ਮਾੜਾ ਚੇਤਾ ਕਰਾ। ਖਾੜਾ ਕੱਢ ਕੇ ਡੰਡ ਲਾਉਣੇ ਰੋਜ਼ਾਨਾ ਸਵੇਰੇ, ਘੰਟਾ ਲੱਗ ਜੇ, ਡੇਢ ਘੰਟਾ ਲੱਗ ਜੇ।
ਠੀਕ ਹੈ ਉਸਤਾਦ ਜੀ।
ਅੱਜ ਵੀ ਸਵੇਰੇ ਢਾਈ ਸੌ ਬੱਟਾ ਡੰਡ ਲਾਇਆ, ਮਿਹਨਤ ਕੀਤੀ ਪੂਰੀ, ਨਾਲ ਡੰਬਲ ਡੁੰਬਲ ਮਗਰੋਂ ਐਕਸਰਸਾਈਜ਼ਾਂ ਸਟ੍ਰੈਚਿੰਗ ਵਾਲੀਆਂ, ਡੇਢ ਘੰਟਾ ਲਾ ਕੇ ਫੇਰ
ਠੀਕ ਹੈ ਭਾਜੀ। ਠੀਕ ਹੈ। ਠੀਕ ਹੈ ਉਸਤਾਦ।
ਰੋਜ਼ਾਨਾ।
ਠੀਕ ਹੈ ਭਾਜੀ।
ਫਿਰ ਤੁਸੀਂ ਤਕੜੇ ਹੋਣਾ ਹੈ। ਇਕੱਲੇ ਸ਼ੋ ਮੈਚ ਤੇ ਰਹਿ ਗਏ ਫਿਰ ਤੁਸੀਂ ਮਾੜੇ ਹੋਣਾ। ਹੁਣ ਤੂੰ ਬਾਹਰੋਂ ਨਹੀਂ ਲਾਉਣਾ, ਟਰਨ ਨਹੀਂ ਲਾਉਣਾ, ਰਗੜਾ ਇਸ ਵੇਲੇ ਨਾਲ ਲਿਆਉਣਾ ਪੈਣਾ।
ਨਾਲ ਲੈ ਕੇ ਆਉਣਾ ਪੈਣਾ।
ਹਾਂ, ਲਾਉਣਾ ਲਿਆਉਣਾ ਪੈਣਾ, ਨਾ ਲਿਆ ਕੇ ਆਓਗੇ। ਹਜੇ ਮੇਰੇ ਦੋ ਤਿੰਨ ਤੰਗੀਆਂ, ਇੱਕ ਗਿੱਟੇ ਦਰਦ ਕਰਦੇ, ਇੱਕ ਮੇਰੇ ਪੱਬ ਤੋਂ ਭੱਜਿਆ ਨਹੀਂ ਜਾਣ ਡਿਆ। ਅੱਜ ਵੀ ਸਵੇਰੇ ਮਿਹਨਤ ਕਰਕੇ ਆਇਆ, ਪੂਰੀ ਵਧੀਆ ਮਿਹਨਤ ਕੀਤੀ ਆ। ਫਿਰ ਮੈਂ ਵੀਡੀਓ ਦਿਖਾਊਂ, ਤੂੰ ਵੇਖਣਾ ਵੇਖਣਾ ਭਲਵਾਨਾ। ਆ ਜਾ ਲਾਈਏ ਭਾਈ ਪਾਣੀ ਆਪ ਆਪਣੇ ਕੰਮ ਕਰ ਉੱਚਾ ਕਰ ਹਾਂਜੀ ਭਾਜੀ ਲਾ ਲਿਆ। ਫਿਰ ਉਦੋਂ ਹੀ ਨਾਲ ਹੀ ਦਸ ਮਿੰਟਾਂ ਬਾਅਦ ਰਗੜਾ ਸੁੱਟਿਆ ਹੁੰਦਾ। ਰਗੜਾ, ਪ੍ਰੋਟੀਨ, ਇਹ ਚਾਰ ਚੀਜ਼ਾਂ ਪੱਕੀਆਂ ਰੱਖ ਜੇ ਕਾਇਮ ਰਹਿਣਾ ਹੀ, ਜੇ ਯੂਰਪ ਤਗੜਾ ਖੇਡਣਾ ਹੀ। ਦੁਪਹਿਰੇ ਸੋਇਆ ਕਰ ਦੋ ਢਾਈ ਘੰਟੇ, ਮਗਰੋਂ ਸ਼ਾਮੀ ਮੈਚ ਖੇਡ ਲਿਆ, ਮੈਚ ਖੇਡੇਗਾ ਡਬਲ ਫਿੱਟ। ਇਹਨਾਂ ਦਿਨਾਂ 'ਚ ਤਾਂ ਮਸਾਂ ਕਦੇ ਤੁਰ ਜਾਂਦਾ ਏ।
ਦੀਆਂ ਦਾਲ ਲੈ ਜਾਣੀ ਮੈਂ ਉਹਨਾਂ ਵਾਸਤੇ, ਇਦਾਂ ਦੀਆਂ ਚੀਜ਼ਾਂ ਜਾਣੀਆਂ, ਕਦੀ ਮੈਂ ਦੂਜਾ ਨਹੀਂ ਕੁਛ ਖੜਿਆ ਮਿੱਠਾ ਮੁੱਠਾ।
ਇਹ ਥੋੜਾ ਜਿਹਾ ਜਿੱਦ ਬੜੀ ਕਰਦਾ ਕਰਕੇ ਹੁਣ ਮਤਲਬ ਹੁਣ ਨਹੀਂ ਆ ਨਾ ਚੋਕਲੇਟ ਦੂਜੀ ਤੀਜਾ ਖਾਂਦਾ ਨਹੀਂ।
ਚਲ ਹੁਣ ਥੋੜਾ ਵੱਡਾ ਵੀ ਹੋ ਗਿਆ ਨਾਲੇ।
ਤੇ ਵੱਡਾ ਇਹ ਚੱਕਰ ਦੱਸਾਂ ਕੀ ਆ, ਇਹ ਜਦੋਂ ਜੁੜਵੇਂ ਹੋਏ ਸੀ ਨਾ, ਇਹ ਉਦਾਂ ਮਾੜਾ ਇਹਦੇ ਇਹਦੇ ਉਤਰਾ ਨੂੰ ਨਾ ਉਤਰਾ ਨੂੰ ਆ ਨੁਕਸ ਜਿਹਾ ਕੁੜੀ ਜਿਹਾ ਨੂੰ ਪੈ ਗਿਆ।
ਮੂੰਹ ਚੋਂ ਉਂਗਲਾਂ ਕੱਢ ਪੁੱਤ। ਨਹੀਂ,
ਉਹ ਕੁੜੀ ਬੇੜਾ ਤਰਨੇ ਹੱਟੇ ਕੱਟੇ, ਕੋਈ ਪਰਵਾਹ ਨਹੀਂ ਬੇੜਾ।
ਇੱਕ ਬੱਚਾ ਇਦਾਂ ਹੀ ਹੁੰਦਾ।
ਆਹੋ, ਇਹ ਜ਼ਿਆਦਾ ਹੀ ਕਮਜ਼ੋਰ ਜਿਹਾ ਕੰਜਰ।
ਬਹੁਤ ਚੱਲ ਆਓ ਚੱਲੀਏ, ਮੱਖੀ ਆ ਜਾਓ ਓਏ, ਕਰ ਲਾ ਮੈਂ ਵੀ ਸ਼ੁਰੂਆਤ।